नमस्कार दोस्तों, आज हम बात करेंगे Dysphagia की, खाने में दिक्कत आना। जो जब खाना खाते हैं तब वो खाने की नाली में खाने का फंस जाना या दिक्कत से दिक्कत आने से वो नीचे जाना, वो दो तरह का होता है। तो सॉलिड को सख्त खाना हो तो उसको दिक्कत आती है, या सख्त हो तो या लिक्विड हो, दोनों को दिक्कत आती है। यदि सख्त खाने में दिक्कत आती है, उसका तो मेन कारण होता है मैकेनिकल, कोई रास्ते में रुकावट है, उसकी वजह से खाना नीचे जाने से रुक रहा है। तो जो जब सख्त खाने से या लिक्विड दोनों से दिक्कत है तो उसकी वजह होती है पेरिस्टालसिस का जो उसका सही ना ना होना। तो जैसे अकलेजिया है या स्पैज्म हो जाए ईसोफेगस का, खाने की नाली का मसल कंट्रैक्ट करने लग जाए तो उससे दिक्कत आ जाती है। वो जकदम होता है तो उससे पेन होती है। तो जो मैकेनिकल कारण है उनमें पेन नहीं होती, वैसे ही खाने में रुकावट आती है। यदि खाने में साथ में पेन हो तो उसकी वजह अकलेजिया या रिफ्लक्स डिजीज या इन्फ्लामेशन होती है फूड पाइप की, तो जैसे इन्फेक्शन हो या ऐसे ऊपर आने से इन्फेक्शन हो जाए, इन्फ्लामेशन हो जाए तो सूजन पड़ जाए तो उसमें से उसमें पेन होती है। जैसे कैंडिडा है, जो फंगस है कैंडिडा, वहाँ जो ਜਿਹਨਾਂ ਦਾ ਇਮਿਊਨ ਸਿਸਟਮ ਠੀਕ ਹੈ ਉਹਨਾਂ ਨੂੰ ਨਹੀਂ ਹੁੰਦੀ। ਜਿਹਨਾਂ ਦਾ ਇਮਿਊਨ ਸਿਸਟਮ ਖਰਾਬ ਹੈ ਜਾਂ ਕੀਮੋਥੈਰੇਪੀ ਚੱਲ ਰਹੀ ਹੈ ਜਾਂ ਫਿਰ ਐਚ I we infection ਹੈ, ਤੇ ਉੱਦਾਂ ਦੀ ਕੰਡੀਸ਼ਨਾਂ 'ਚ ਅਤੇ ਉਹ ਇਮਿਊਨ ਸਿਸਟਮ ਕਮਜ਼ੋਰ ਹੋਣ ਨਾਲ ਅਤੇ ਉਹ ਕੈਂਡੀਡਾ ਹੋ ਜਾਂਦਾ, ਉਹ ਥੱਲੇ ਫੂਡ ਪਾਈਪ ਵੀ ਚੱਲ ਜਾਂਦਾ, ਮੂੰਹ 'ਚ ਵੀ ਹੋ ਜਾਂਦਾ ਅਤੇ ਉਹ ਜ਼ਿਆਦਾ ਪੇਨਫੁਲ ਹੁੰਦਾ। ਅਤੇ ਅਤੇ ਇਹ ਗਲੇ 'ਚ ਰੁਕ ਰਿਹਾ ਜਾਂ ਥੱਲੇ ਜਾ ਕੇ ਰੁਕ ਰਿਹਾ ਤਾਂ ਉਹਦਾ ਪੁੱਛਣਾ ਚਾਹੀਦਾ ਅਤੇ ਉਹਦੇ ਹਿਸਾਬ ਨਾਲ ਪਤਾ ਲੱਗ ਜਾਏਗਾ ਵੀ ਕੀ ਤਕਲੀਫ ਹੈ ਅਤੇ ਖਾਣੇ ਦੀ ਰੁਕਾਵਟ ਕਿੱਥੇ ਹੈ। ਚਾਹੀਦਾ ਵੀ ਉਮਰ ਸੱਠ ਸਾਲ ਤੋਂ ਜ਼ਿਆਦਾ, ਨਾਲ ਖੂਨ ਦੀ ਕਮੀ ਨਹੀਂ ਹੈਗੀ ਜਾਂ ਲੈਟਰੀਨ ਬਲੱਡ ਨਹੀਂ ਆਉਂਦਾ, ਅਤੇ ਜਾਂ ਫਿਰ ਜਿਹੜੇ ਸਿੰਪਟਮ ਹੈ ਉਹ ਛੇ ਮਹੀਨੇ ਤੋਂ ਜ਼ਿਆਦਾ ਤਾਂ ਨਹੀਂ, ਲੰਮੀ ਦੇਰ ਤੋਂ ਤਾਂ ਨਹੀਂ ਲਗਾਤਾਰ ਚੱਲ ਰਿਹਾ, ਜਾਂ ਭਾਰ ਦਾ ਘੱਟ ਜਾਣਾ ਅਤੇ ਜ਼ਿਆਦਾ ਭਾਰ ਜਾਂ ਪੰਜ ਸੱਤ ਕਿਲੋ ਭਾਰ ਘੱਟ ਜਾਣਾ ਯਕਦਮ ਹੀ ਥੋੜ੍ਹੇ ਥੋੜ੍ਹੇ ਦਿਨ ਦੀ, ਅਤੇ ਉਹ ਨਿਸ਼ਾਨੀਆਂ ਹੁੰਦੀਆਂ ਅਲਾਰਮ, ਉਹ ਕਹਿੰਦੇ ਨੇ ਅਲਾਰਮ ਸਿੰਪਟਮ, ਅਲਾਰਮ ਨਿਸ਼ਾਨੀਆਂ। ਅਤੇ ਭਾਰ ਉਹ ਉਮਰ ਤੋਂ ਜ਼ਿਆਦਾ ਹੋਣਾ ਅਤੇ ਖੂਨ ਖੂਨ ਦੀ ਕਮੀ ਹੋਣੀ ਅਤੇ ਲੈਟਰੀਨ ਵਾਸਤੇ ਖੂਨ ਖੂਨ ਆਉਣਾ ਅਤੇ।
ਸਿੰਪਟਮ ਜਿਹੜਾ ਅਲਾਮਤਾਂ ਚੱਲ ਰਹੀਆਂ, ਤਕਲੀਫ ਹੋਈ ਛੇ ਮਹੀਨੇ ਤੋਂ ਜ਼ਿਆਦਾ ਹੋ ਗਈ ਹੈ। ਖਾਣੇ ਦੀ ਨਾਲੀ ਨਾਲ ਕੈਂਸਰ ਜਾਂ ਜ਼ੈਂਕਰ ਡਾਇਵਰਟੀਕੁਲਮ ਜਾਂ ਸ਼ੈਰਜੀ ਰਿੰਗ ਜਾਂ ਪਲਮਰ ਸਿੰਡਰੋਮ ਜਾਂ ਈਸੋਫੇਜੀਅਲ ਸਪੈਜ਼ਮ ਜਾਂ ਸੋਜ ਪੈਣੀ ਖਾਣੇ ਵਾਲੀ ਨਾਲੀ ਨੂੰ ਜਾਂ ਮੈਲੋਰੀ ਵੀਜ਼ ਟੇਅਰ ਅਤੇ ਮੰਨ ਕੇ ਉਹ ਖਾਣੇ ਵਾਲੀ ਨਾਲੀ ਉਲਟੀ ਜ਼ਿਆਦਾ ਜ਼ੋਰ ਨਾ ਆਉਣਾ ਅਤੇ ਉਹ ਫੂਡ ਪਾਈਪ ਦਾ ਮੰਨ ਕੇ ਉਹ ਝਿਰੜੀ ਜਿਹੀ ਲੱਗ ਜਾਂਦੀ ਹੈ ਅਤੇ ਉਹਨਾਂ ਖੂਨ ਵਗਣ ਲੱਗ ਪੈਂਦਾ ਅਤੇ ਜਾਂ ਅਤੇ ਮੈਲੋਰੀ ਵੀਜ਼ ਟੇਅਰ ਅਤੇ ਇੱਕ ਬਿਹੋਵਾ ਸਿੰਡਰੋਮ ਹੁੰਦਾ ਅਤੇ ਉਹ 'ਚ ਫਰਕ ਹੁੰਦਾ ਵੀ ਮੈਲੋਰੀ ਵੀਜ਼ ਟੇਅਰ ਦਾ ਪੂਰੀ ਰੈਪਚਰ ਨਹੀਂ ਹੁੰਦੀ ਅਤੇ ਬਿਹੋਵਾ ਸਿੰਡਰੋਮ ਦੇ ਵਿੱਚ ਪੂਰਾ ਰੈਪਚਰ ਹੋ ਜਾਂਦਾ। ਅਤੇ ਇਹ ਤੋਂ ਬਾਅਦ ਹੁਣ ਕੱਲ੍ਹ ਕੱਲ੍ਹ ਦੀ ਆਪਾਂ ਗੱਲ ਕਰਾਂਗੇ। ਪਹਿਲਾਂ ਸਿੰਪਟਮ ਦਾ ਅਲਾਰਮ ਸਿੰਪਟਮ ਆ ਗਿਆ, ਉਹਨਾਂ ਦਾ ਧਿਆਨ ਰੱਖਣਾ ਵੀ ਪੇਸ਼ੈਂਟ ਨੂੰ ਪੁੱਛਣਾ ਵੀ ਭਾਰ ਨਹੀਂ ਜ਼ਿਆਦਾ ਘਟਿਆ। ਉਹ ਸਭ ਤੋਂ ਜ਼ਿਆਦਾ ਪੱਕੀ ਨਿਸ਼ਾਨੀ ਭਾਰ ਦੀ ਹੈ। ਭਾਰ ਜ਼ਿਆਦਾ ਘਟਿਆ ਹੋਵੇ ਥੋੜ੍ਹੇ ਜਿਹੇ ਚਿਰ 'ਚ ਹੀ, ਦੋ ਮਹੀਨਿਆਂ 'ਚ ਹੀ ਪੰਜ ਪਾਉਣਾ ਪੰਜ ਪੰਜ ਕਿਲੋ ਭਾਰ ਘਟ ਜਾਣਾ ਘੱਟ ਜਾਣਾ ਇੱਕ ਨਿਸ਼ਾਨੀ ਹੈ ਕੈਂਸਰ ਦੀ। ਸਿੰਪਟਮ ਸਾਰੇ ਇੱਕੋ ਜਿਹੇ ਹੋਣੇ ਆ ਅਤੇ ਉਹ ਜ਼ਿਆਦਾਤਰ ਸਖਤ ਖਾਣਾ ਜਿਹੜਾ ਹੈਗਾ ਉਹਨਾਂ ਨੂੰ ਰੁਕਾਵਟ ਆਏਗੀ ਅਤੇ ਪਰ ਸਿੰਪਟਮ ਦਾ ਮਕੈਨੀਕਲ ਅਬਸਟਰਕਸ਼ਨ ਹੋਣੀ ਹੈ, ਪਰ ਸਿੰਪਟਮ ਕੁਝ ਵੀ ਹੋ ਸਕਦੇ ਆ। ਭਾਰ ਤਾਂ ਜ਼ਿਆਦਾ ਘਟਿਆ ਤਾਂ ਉਹ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ ਉਹਨੂੰ ਕਿ ਉਹਦਾ ਕੋਈ ਨਾ ਕੋਈ ਖਤਰਨਾਕ ਹੋਊਗਾ ਕੰਮ। ਅਤੇ ਪਹਿਲਾਂ ਗੱਲ ਕਰਦੇ ਹਾਂ ਐਕਲੇਜੀਆ ਦੀ। ਐਕਲੇਜੀਆ ਹੁੰਦਾ ਕਿ ਇਹ ਪੈਰੀਸਟਾਲਸਿਸ ਜਿਹੜੀਆਂ ਹੈਗੀਆਂ ਨਾ, ਜਿੱਦਾਂ ਅੰਦਰ ਜਿਹੜੀ ਖਾਣ ਵਾਲੀ ਨਾਲੀ ਆ, ਉਹ ਉਹਦੇ ਪੱਠੇ ਤੰਗ, ਪੱਠਿਆਂ ਦੇ ਨਾਲ ਹੀ ਵੇਵ ਚੱਲਦੀ ਆ ਅਤੇ ਉਹ ਉਹ ਤਾਂ ਖਾਣਾ ਥੱਲੇ ਨੂੰ ਜਾਂਦਾ ਅਤੇ ਉਹ ਪੈਰੀਸਟਾਲਸਿਸ ਦੇ ਵਿੱਚ ਗੜਬੜ ਹੋ ਜਾਂਦੀ ਆ ਅਤੇ ਜਿਹਦੇ ਨਾਲ ਕਿ ਜਿਹੜਾ ਸਫਿੰਕਟਰ ਹੈ ਉਹ ਈਸੋਫੇਜੀਅਲ ਸਫਿੰਕਟਰ ਥੱਲੇ ਜਿੱਥੇ ਫੂਡ ਪਾਈਪ ਮਿਹਦੇ 'ਚ ਰਲਦੀ ਆ ਨਾ, ਉਹ ਸਫਿੰਕਟਰ ਕਹਿੰਦੇ ਆ, ਅਤੇ ਉਹ ਪੂਰੀ ਤਰ੍ਹਾਂ ਪੂਰੀ ਖੁੱਲ੍ਹਦਾ ਨਹੀਂ ਅਤੇ ਉਹ ਬਸ ਖਾਣਾ ਸਟੱਕ ਹੋਇਆ ਰਹਿੰਦਾ ਉੱਥੇ ਅਤੇ ਨਾ ਪਾਣੀ ਥੱਲੇ ਨਿਕਲਣਾ, ਨਾ ਸੋਲਿਡ ਖਾਣਾ ਥੱਲੇ ਨਿਕਲਣਾ ਅਤੇ ਸਾਰਾ ਕੁਛ ਸਟੱਕ ਹੋ ਜਾਣਾ।
ਤੇ ਉਹ ਰੈਟਰੋਸਟਰਨਲ ਪੇਨ ਵੀ ਹੋਣੀ ਹੈ, ਭਾਰ ਵੀ ਘਟ ਸਕਦਾ ਤੇ ਖਾਣਾ ਖਾਣੇ ਵਾਲੇ ਨਾਲੀ 'ਚੋਂ ਮੁਸ਼ਕ ਵੀ ਆਉਣਾ, ਜਦੋਂ ਸਾਹ ਲੈਣਾ ਨਾ ਤਾਂ ਮੁਸ਼ਕ ਵੀ ਆਉਂਦਾ। ਤੇ ਡਾਇਗਨੋਸ ਕਿੱਦਾਂ ਕਰਨਾ? ਬੇਰੀਅਮ ਸਵਾਲੋ ਪਹਿਲਾ ਟੈਸਟ ਆ ਜਿਹੜਾ ਕਰਨਾ, ਤੇ ਪਹਿਲਾਂ ਮੇਕ ਸ਼ੋਰ ਕਰਨਾ ਕਿ ਅਲਾਰਮ ਸਿੰਪਟਮ ਨਾ ਹੋਣ, ਭਾਰ ਨਾ ਘਟਿਆ ਹੋਵੇ ਤੇ ਲੰਮੇ ਦੇਰ ਤੋਂ ਨਾ ਸਿੰਪਟਮ ਹੋਣ ਤੇ ਐਨੀਮੀਆ ਮੇਰਾ ਨਾ ਹੋਵੇ ਨਾਲ। ਤੇ ਜੇ ਇੱਦਾਂ ਦੇ ਸਿੰਪਟਮ ਹੈਗੇ ਆ ਤਾਂ ਫਿਰ ਡਾਇਗਨੋਜ਼ ਹੋਰ ਪਾਸੇ ਕੈਂਸਰਾਂ ਨੂੰ ਜਾਂਦਾ। ਜੇ ਸਿੰਪਟਮ ਨਹੀਂ ਹੈਗੇ ਤਾਂ ਬੇਰੀਅਮ ਸਵਾਲੋ ਕਰ ਲਓ ਤੇ ਉਹਦੇ ਨਾਲ ਸਪੈਸ਼ਲ ਪਿਕਚਰ ਹੁੰਦੀ ਹੈ, ਜਿੱਦਾਂ ਉਹ ਪੰਛੀ ਦੀ ਬੀਕ ਬੀਕ ਨਹੀਂ ਹੁੰਦੀ ਤੇ ਚੁੰਝ ਥੱਲੇ ਆ ਕੇ ਤੰਗ ਹੋ ਜਾਣੀ ਹੈ, ਪਿੱਛੋਂ ਚੌੜੀ ਹੋਣੀ ਹੈ ਤੇ ਉਹਦੇ ਵਰਗੀ ਸ਼ਕਲ ਦਿਖਦੀ ਹੈ। ਤੇ ਉਹ ਪਿਕਚਰ ਮੈਂ ਥੱਲੇ ਪਾ ਪਾਈ ਹੋਆ ਤੇ ਉੱਥੋਂ ਦੂਰੋਂ ਪਤਾ ਲੱਗ ਜਾਂਦਾ ਐਕਸਰੇ ਦੇਖ ਕੇ ਵੀ ਇਹ ਅਕਲੇਜੀਆ। ਤੇ ਡਾਇਗਨੋਸ ਕਰਕੇ ਤੇ ਸਪੈਸ਼ਲ ਟੈਸਟ ਹੁੰਦਾ, ਮੈਨੋਮੀਟਰੀ ਕਰਨੀ ਪੈਣੀ ਹੈ ਤੇ ਉਹਨਾਂ ਨਾਲ ਕਨਫਰਮ ਹੋਣਾ। ਤੇ ਪਰ ਉਹ ਇਲਾਜ ਕੀ ਕਰਨਾ? ਬੈਸਟ ਟ੍ਰੀਟਮੈਂਟ ਹੈਗੀ ਹੈ, ਅਪਰ ਐਂਡੋਸਕੋਪੀ ਕਰਨੀ ਆ। ਉਹ ਐਂਡੋਸਕੋਪੀ ਦੇ ਨਾਲ ਖਾਣੇ ਵਾਲੀ ਨਾਲੀ ਨੂੰ ਖੋਲ੍ਹ ਦੇਣਾ। ਡਾਇਲੇਟਰ ਹੁੰਦੇ ਆ, ਉਹ ਵਾਰੀ ਵਾਰੀ ਪਾ ਕੇ ਤੇ ਉਹਦੀ ਡਾਇਲੇਸ਼ਨ ਚੌੜੀ ਹੋ ਜਾਂਦੀ ਹੈ। ਤੇ ਉਹ ਡਿਫਰੈਂਟ ਅਲੱਗ ਅਲੱਗ ਸਾਈਜ਼ ਦੇ ਹੁੰਦੇ ਡਾਇਲੇਟਰ, ਤੇ ਅਪਰ ਐਂਡੋਸਕੋਪੀ ਕਰਕੇ ਉਹਦੇ ਨਾਲ ਫਿਰ ਉਹ ਉਹ ਅਲੱਗ ਅਲੱਗ ਸਾਈਜ਼ ਦੇ ਪਾ ਕੇ ਉਹਨੂੰ ਖੋਲ੍ਹ ਦੇਣਾ ਤੇ ਇਹ ਟੈਸਟ ਵੀ ਹੋ ਜਾਣਾ ਤੇ ਇਲਾਜ ਵੀ ਹੋ ਜਾਣਾ। ਤੇ ਦੂਜਾ ਹੈਗਾ ਤੇ ਬੋਟੂਲਿਨਮ ਬੋਟੌਕਸ ਦੇ ਇੰਜੈਕਸ਼ਨ ਥੱਲੇ ਲਾ ਦਿਓ। ਉਹਦਾ ਨੁਕਸਾਨ ਹੁੰਦਾ ਇਹ ਹੁੰਦਾ ਵੀ ਇਹ ਰੀਫਲਕਸ ਹੋਣ ਲੱਗ ਪੈਂਦੀ ਹੈ, ਐਸਿਡ ਉੱਪਰ ਨੂੰ ਆਉਣ ਲੱਗ ਪੈਂਦਾ, ਕਿਉਂਕਿ ਉਹਦਾ ਤਾਂ ਨਾਰਮਲੀ ਤਾਂ ਸਫਿੰਕਟਰ ਜਿਹੜਾ ਹੁੰਦਾ ਉਹ ਰੋਕਦਾ ਉਹਨੂੰ। ਤੇ ਜਦੋਂ ਸਫਿੰਕਟਰ ਨੂੰ ਖੋਲ੍ਹ ਦੇਣਾ ਤੇ ਉਹਦੇ ਨਾਲ ਉਹ ਰਿਫਲਕਸ ਹੋਣ ਲੱਗ ਪੈਂਦੀ ਹੈ। ਜੇ ਕੋਈ ਸਭ ਤੋਂ ਜ਼ਿਆਦਾ ਠੀਕ ਹੀ ਨਹੀਂ ਹੁੰਦਾ ਦੋਨਾਂ ਤਰੀਕਿਆਂ ਨਾਲ, ਫਿਰ ਮਾਇਓਟਮੀ ਕਰਦੇ ਨੂੰ ਵੱਢ ਦਿੰਦੇ ਆ ਤੇ ਜਿਹੜਾ ਜਿੰਨਾ ਕੁ ਹਿੱਸਾ ਹੈਗਾ ਖਰਾਬ ਤੇ ਜਿੱਥੇ ਨਰਵ ਸਪਲਾਈ ਨਹੀਂ ਹੋਣੀ ਤੇ ਉਹ ਉਹਨਾਂ ਹਿੱਸੇ ਨੂੰ ਕੱਟ ਦਿੰਦੇ ਆ, ਉਹਨੂੰ ਆਪਾਂ ਕਹਿੰਦੇ ਹੈਲਰ ਮਾਇਓਟਮੀ। ਤੇ ਉਹਦਾ ਨੁਕਸਾਨ ਇਹ ਕਰਦੇ ਆ ਖਾਣਾ ਨਾਲੀ ਦਾ ਕੈਂਸਰ ਹੋਣ। ਤੇ ਉਹ ਦੋ ਤਰ੍ਹਾਂ ਦਾ ਹੁੰਦਾ, ਥੱਲੇ ਤੱਕ ਪਹਿਲੇ ਦੋ ਬਟਾ ਤਿੰਨ ਹਿੱਸੇ ਦਾ ਸਕੁਐਮਸ ਸੈੱਲ ਹੁੰਦਾ ਅਤੇ ਥੱਲੇ ਇੱਕ ਬਟਾ ਤਿੰਨ ਹਿੱਸੇ ਦਾ ਅਡੀਨੋਕਾਰਸੀਨੋਮਾ ਹੁੰਦਾ। ਅਤੇ ਉਹ ਅਡੀਨੋਕਾਰਸੀਨੋਮਾ ਜਿਹੜਾ ਹੁੰਦਾ, ਉਹ ਜਿਹੜੇ ਸਟੋਮਕ ਦੇ ਸੈੱਲ ਐਸਿਡ ਪੈਦਾ ਕਰਦੇ ਆ, ਉਹ ਉਹ ਬਣ ਜਾਂਦੇ ਆ। ਅਤੇ ਉਹ ਲੰਮੇ ਸਮੇਂ ਤੋਂ ਰੀਫਲਕਸ ਦੀ ਡਿਜ਼ੀਜ਼ ਹੈਗੀ ਹੈ, ਐਸਿਡ ਉੱਪਰੋਂ ਆਈ ਜਾਂਦਾ ਅਤੇ ਉਹਦੇ ਨਾਲ ਉਹਦੇ ਕਰਕੇ ਹੋ ਜਾਂਦਾ। ਉਹਨੂੰ ਪਹਿਲਾਂ ਬੈਰਟਸ ਈਸੋਫੇਗਸ ਹੁੰਦੀ ਹੈ ਅਤੇ ਉਹ ਤੋਂ ਕੈਂਸਰ ਬਣ ਜਾਂਦਾ। ਡਾਇਗਨੋਸ ਵੀ ਈ ਜੀ ਡੀ ਕਰਕੇ ਅਤੇ ਬਾਇਓਪਸੀ ਕਰਕੇ ਹੋਣਾ। ਅਤੇ ਉਸ ਤੋਂ ਬਾਅਦ ਵਿੱਚ ਡਾਇਗਨੋਸ ਹੋ ਗਿਆ ਤੇ ਸਟੇਜਿੰਗ ਕਰਨੀ ਹੈ ਅਤੇ ਸਟੇਜਿੰਗ ਕਰਨ ਵਾਸਤੇ ਐਂਡੋਸਕੋਪਿਕ ਅਲਟਰਾਸਾਊਂਡ ਕਰਨੀ ਪੈਣੀ ਹੈ ਅਤੇ ਸੀ ਟੀ ਸਕੈਨ ਕਰ ਲਓ ਅਤੇ ਨਾਲ ਪੈਟ ਸਕੈਨ ਕਰ ਲਓ। ਅਤੇ ਅਤੇ ਇਲਾਜ ਇਹਦਾ ਪੈਲੀਏਟਿਵ ਹੁੰਦਾ। ਇਹ ਸਰਜੀਕਲ ਰਿਸੈਕਸ਼ਨ ਜੇ ਹੋ ਸਕਦੀ ਤਾਂ ਵਧੀਆ ਹੁੰਦੀ ਹੈ, ਪਰ ਆਮ ਤੌਰ 'ਤੇ ਹੁੰਦੀ ਨਹੀਂ। ਅਤੇ ਇਹ ਪਿਕਚਰਾਂ ਪਾਈਆਂ ਮੈਂ, ਇਹ ਪਤਾ ਲੱਗ ਜਾਣਾ ਤੋਂ ਇਹ ਨੋਰਮਲ ਹੈਗੀ ਆ ਇੱਕ ਪਾਸੇ ਅਤੇ ਦੂਜੇ ਪਾਸੇ ਕੈਂਸਰ ਹੈਗਾ। ਅਤੇ ਫਿਰ ਗੱਲ ਕਰਾਂਗੇ ਜ਼ੈਂਕਰ ਡਾਇਵਰਟੀਕੁਲਮ। ਇਹ ਪੋਸਟੀਰੀਅਰ ਆਊਟਪਾਊਚਿੰਗ ਹੋ ਜਾਂਦੀ ਹੈ, ਪਿੱਛੇ ਨੂੰ ਆਊਟਪਾਊਚਿੰਗ ਹੋ ਜਾਂਦੀ ਹੈ ਖਾਣੇ ਵਾਲੀ ਨਾਲੀ ਦੀ ਅਤੇ ਫਰੈਂਜੀਅਲ ਫੈਰਿੰਕਸ ਦੇ ਵਿੱਚ ਜਿਹੜੇ ਕੰਸਟ੍ਰਿਕਟਰ ਮਸਲ ਹੁੰਦੇ ਆ, ਉਹਨਾਂ ਦੇ ਥਰੂ ਪਿੱਛੇ ਨੂੰ ਨਿਕਲ ਜਾਂਦੀ ਹੈ ਅਤੇ ਉਹ ਉਹਦਾ ਪ੍ਰੈਸ਼ਰ ਪੈ ਜਾਂਦਾ ਅਤੇ ਖਾਣਾ ਉੱਥੇ ਇਕੱਠਾ ਹੋਣਾ ਪੈਂਦਾ ਅਤੇ ਉਹ ਬਾਹਰੋਂ ਆਊਗਾ ਖਾਣਾ ਅਤੇ ਮੂੰਹ ਦੇ ਵਿੱਚ ਮੁਸ਼ਕ ਆਉਣਾ ਪੈਂਦਾ ਬਹੁਤ। ਆਮ ਤੌਰ 'ਤੇ ਓਲਡ ਪੇਸ਼ੈਂਟ ਨੂੰ ਹੁੰਦੀ ਹੈ। ਅਤੇ ਜਦੋਂ ਪੇਸ਼ੈਂਟ ਨੂੰ ਪੁੱਛੋ ਵੀ ਕਿੱਥੇ ਖਾਣਾ ਅਟਕਦਾ, ਤਾਂ ਉਹ ਗਲੇ ਨੂੰ ਇਸ਼ਾਰਾ ਕਰੂਗਾ। ਅਤੇ ਕਈ ਵਾਰੀ ਉਹ ਪੇਸ਼ੈਂਟ ਕੋਸ਼ਿਸ਼ ਕਰੇ ਤਾਂ ਖਾਣੇ ਨੂੰ ਬਾਹਰ ਵੀ ਕੱਢ ਸਕਦਾ। ਮਤਲਬ ਕਿ ਬਹੁਤ ਜ਼ਿਆਦਾ ਮੁਸ਼ਕ ਆਉਣਾ ਮੂੰਹ 'ਚੋਂ ਬਹੁਤ ਜ਼ਿਆਦਾ ਨਿਸ਼ ਪੱਕੀ ਨਿਸ਼ਾਨੀ ਹੁੰਦੀ ਹੈ। ਅਤੇ ਖਾਣੇ ਨੂੰ ਬਾਹਰ ਨੂੰ ਆਉਣਾ, ਜ਼ਿਆਦਾ ਮੁਸ਼ਕ ਆਉਣਾ। ਅਤੇ ਪਹਿਲਾਂ ਸਭ ਤੋਂ ਪਹਿਲਾਂ ਟੈਸਟ ਬੇਰੀਅਮ ਸਵਾਲੋ ਕਰਕੇ ਪਤਾ ਲੱਗ ਜਾਂਦਾ। ਅਤੇ ਇਲਾਜ ਸਰਜਰੀ ਕਰਕੇ ਉਹਨੂੰ ਕੱਢ ਦੇਣਾ, ਉਹਨਾਂ ਠੀਕ ਹੋ ਜਾਣਾ। ਸ਼ੈਡੀ ਰਿੰਗ, ਉਹ ਸਾਰੇ ਪਾਸੇ ਪੂਰੀ ਦੀ ਪੂਰੀ ਟਿਸ਼ੂ ਆ, ਉਹਦੀ ਰਿੰਗ ਜਿਹੀ ਬਣ ਜਾਂਦੀ ਹੈ ਅਤੇ ਉਹ ਨਾ ਲਿਊਮਨ ਜਿਹੜਾ ਨੈਰੋ ਹੋ ਜਾਣਾ ਅਤੇ ਖਾਣਾ ਉੱਥੇ ਅਟਕਣਾ ਪੈਣਾ। ਉਹ ਆਮ ਤੌਰ 'ਤੇ ਲੋਅਰ ਥੱਲੇ ਦੇ ਪਾਸੇ ਜਾ ਕੇ ਹੁੰਦਾ। ਅਤੇ ਈਸੋਫੇਗਲ ਇੱਥੇ ਖਾਣੇ ਦੀ ਨਾਲੀ ਮਿਲਦੀ ਹੈ ਸਟੋਮਕ ਨੂੰ, ਉਹ ਉੱਥੇ ਜ਼ਿਆਦਾ ਹੁੰਦੀ ਹੈ। ਅਤੇ।
ਇਹਦਾ ਸਟਰਨਮ ਹੈਗਾ, ਇਹ ਇੱਥੇ ਇਹ ਪਤਾ ਜ਼ਿਆਦਾ ਖਾਣਾ ਜਾ ਕੇ ਅੜਕ ਜਾਂਦਾ। ਤੇ ਟੈਸਟ ਕੀ ਕਰਨਾ? ਬੇਰੀਅਮ ਸਵਾਲੋ ਨਾਲ ਪਤਾ ਲੱਗ ਜਾਣਾ। ਤੇ ਇਲਾਜ ਕਿਵੇਂ ਕਰਨਾ? ਡਾਇਲੇਟ ਐਂਡੋਸਕੋਪੀ ਕਰਕੇ ਤੇ ਉਹਨੂੰ ਡਾਇਲੇਟ ਕਰ ਦੇਣਾ ਰਿੰਗ ਨੂੰ। ਇਹ ਇੱਕ ਵੈਬ ਹੁੰਦਾ ਤੇ ਉਹ ਪਲਮਰ ਵਿੰਸਨ ਸਿੰਡਰਮ ਦੇ ਨਾਲ ਜ਼ਿਆਦਾ ਹੁੰਦਾ, ਪਾਇਆ ਜਾਂਦਾ, ਤੇ ਆਇਰਨ ਡੈਫੀਸ਼ੀਐਂਸੀ ਨਾਲ ਹੁੰਦੀ ਹੈ। ਤੇ ਉਹ ਵੈਬ ਜਿਹੜਾ ਹੋਊਗਾ, ਉਹ ਪੂਰੇ ਦੇ ਪੂਰਾ ਜਿੱਦਾਂ ਰਿੰਗ ਹੁੰਦੀ ਨਾ, ਉਹ ਸਾਰੇ ਪੂਰਾ ਨਹੀਂ ਹੋਊਗਾ ਤੇ ਉਹ ਅੱਧਾ ਜਾਂ ਅੱਧੇ ਨਾਲੋਂ ਘੱਟ ਹਿੱਸੇ 'ਚ ਬਾਹਰੋਂ ਬਾਹਰ ਨੂੰ ਵਿੱਚ ਨੂੰ ਆਇਆ ਹੁੰਦਾ ਟਿਸ਼ੂ, ਤੇ ਉਹਨੂੰ ਕਹਿੰਦੇ ਵੈਬ। ਤੇ ਉਹ ਉਹਨਾਂ ਰਿਸਕ ਸਕੁਐਮਸ ਸੈੱਲ ਕਾਰਸੀਨੋਮਾ ਕੈਂਸਰ ਦਾ ਰਿਸਕ ਵੱਧ ਜਾਂਦਾ ਨਾ। ਤੇ ਸਿੰਪਟਮ ਤੇ ਆਮ ਤੌਰ 'ਤੇ ਨੈਕ ਨੈਕ ਦੇ ਕੋਲ ਜਾ ਕੇ ਖਾਣਾ ਫਸਦਾ। ਤੇ ਟੈਸਟ ਕਿੱਦਾਂ ਕਰਨਾ? ਬੇਰੀਅਮ ਸਵਾਲੋ ਕਰਕੇ। ਇਲਾਜ ਕੀ ਹੈ? ਉਹਨੂੰ ਡਾਇਲੇਟ ਕਰ ਦੇਣਾ ਐਂਡੋਸਕੋਪੀ ਕਰਕੇ, ਤੇ ਆਇਰਨ ਦੀ ਕਮੀ ਹੈਗੀ ਤਾਂ ਆਇਰਨ ਖਾਣ ਨੂੰ ਦੇਣਾ। ਤੇ ਪਿਕਚਰ ਵੀ ਤੁਹਾਨੂੰ ਪਾਈ ਥੱਲੇ। ਤੇ ਫਿਰ ਆ ਜਾਂਦਾ ਡਿਫਿਊਜ਼ ਇਸੋਫੇਜੀਅਲ ਸਪੈਜ਼ਮ। ਤੇ ਇਹ ਆਮ ਤੌਰ 'ਤੇ ਕੰਡਕਸ਼ਨ ਦੀ ਪ੍ਰੋਬਲਮ ਹੈਗੀ ਆ ਤੇ ਉਹ ਸਪਾਜ਼ਮ ਹੋਣਾ ਪੈਂਦਾ। ਤੇ ਤੇ ਕੋਲਡ ਖਾਣਾ ਖਾਣ ਨਾਲ ਜਾਂ ਕੋਲਡ ਜ਼ਿਆਦਾ ਖਾਣ ਨਾਲ ਜਾਂ ਸਟ੍ਰੈਸ ਨਾਲ ਜਾਂ ਜ਼ਿਆਦਾ ਤੇਜ਼ਾਬ ਬਣਨ ਨਾਲ ਇਹ ਸ਼ੁਰੂ ਹੋ ਜਾਂਦਾ। ਤੇ ਇਹਦੇ ਨਾਲ ਕੀ ਹੋਣਾ? ਚੈਸਟ ਪੇਨ ਹੋਣੀ ਆ ਤੇ ਨਾਲ ਖਾਣਾ ਦੇ ਵਿੱਚ ਦਿੱਕਤ ਆਉਣੀ ਹੈ। ਤੇ ਉਹ ਇੰਟਰ ਜੋ ਬਹੁਤ ਕ੍ਰਸ਼ਿੰਗ ਪੇਨ ਹੋਣੀ ਹੈ ਤੇ ਇੰਟਰਮਿਟੈਂਟ, ਕਦੀ ਹਟ ਜਾਣੀ ਹੈ, ਕਦੀ ਹੋ ਜਾਣੀ ਹੈ। ਤੇ ਆਮ ਤੌਰ 'ਤੇ ਈ ਸੀ ਜੀ ਕਰ ਲੈਣੀ ਪਹਿਲਾਂ, ਤੇ ਇਹ ਨਾ ਹੋਵੇ ਕਿ ਈਸੋਫੇਜੀਅਲ ਸਪਾਜ਼ਮ ਦੇ ਭੁਲੇਖੇ 'ਚ ਰਹਿ ਕੇ ਤੇ ਹਾਰਟ ਅਟੈਕ ਹੋਇਆ ਹੋਵੇ। ਸਿੰਪਟਮ ਜਿਹੜਾ ਇੱਕੋ ਜਿਹਾ ਹੀ ਆ। ਤੇ ਟੈਸਟ ਕਿੱਦਾਂ ਕਰਨਾ? ਮੈਨੋਮੀਟਰੀ ਕਰਕੇ, ਤੇ ਨਹੀਂ ਤਾਂ ਬੇਰੀਅਮ ਸਵਾਲੋ ਬਣਾ ਕਰ ਲਓ। ਉਹ 'ਚ ਕੋਰਕਸਕਰੂ ਈਸੋਫੇਗਲ ਕੋਰਕਸਕਰੂ, ਜਿੱਦਾਂ ਕੋਰਕ ਸਕਰੂ ਹੁੰਦਾ, ਉੱਦਾਂ ਦਿਸਣੀ ਆ। ਤੇ ਪਰ ਉਹ ਆਮ ਤੌਰ 'ਤੇ ਪੰਜ ਪਰਸੈਂਟ ਪੇਸ਼ੈਂਟਾਂ ਨੂੰ ਵਿੱਚ ਹੁੰਦੀ ਹੈ। ਤੇ ਮੈਨੋਮੀਟਰੀ ਦਾ ਪ੍ਰੈਸ਼ਰ ਅੰਦਰ ਚੈੱਕ ਕਰ ਲਓ ਤੇ ਪ੍ਰੋਬ ਜਿਹੜੀ ਪਾ ਕੇ ਉਹਦੇ ਨਾਲ ਉਹ ਰੈਫਰ ਕਰਕੇ ਗੈਸਟ੍ਰੋਐਂਟਰੋਲੋਜਿਸਟ ਨੂੰ ਰੈਫਰ ਕਰ ਦਿਓ ਤੇ ਉਹ ਆਪੇ ਚੈੱਕ ਕਰ ਲੈਣਗੇ। ਤੇ ਬਾਕੀ ਟ੍ਰੀਟਮੈਂਟ ਨਾਈਟ੍ਰੇਟਸ ਜਾਂ ਕੈਲਸ਼ੀਅਮ ਚੈਨਲ ਬਲੌਕ ਕਰਨਾ, ਟ੍ਰੀਟਮੈਂਟ ਹੋ ਜਾਣਾ।
ਤੇ ਅੱਗੇ ਗੱਲ ਕਰਦੇ ਮੈਂ ਈਸੋਫੇਜਾਈਟਿਸ। ਈਸੋਫੇਜਾਈਟਿਸ ਸੀ ਉਹ ਇਨਫੈਕਸ਼ਨ ਜਾਂ ਇਰੀਟੇਸ਼ਨ ਹੋ ਜਾਂਦੀ ਹੈ, ਤੇ ਇਨਫੈਕਸ਼ਨ ਹੋ ਜਾਂਦੀ, ਬੈਕਟੀਰੀਅਲ ਹੋ ਗਈ ਜਾਂ ਫੰਗਲ ਹੋ ਗਈ ਜਾਂ ਵਾਇਰਲ ਹੋ ਗਈ ਜਾਂ ਫਿਰ ਇਰੀਟੇਸ਼ਨ ਹੋ ਗਈ ਕੈਮੀਕਲ ਤੋਂ ਜਾਂ ਗੋਲੀ ਕੋਈ ਖਾਧੀ ਹੈ ਤਾਂ ਉਹ ਵਿੱਚੋਂ ਜਾ ਕੇ ਉਹਦੇ ਨਾਲ ਇਨਫਲੇਮੇਸ਼ਨ ਹੋ ਜਾਣੀ ਹੈ। ਤੇ ਗੋਲੀਆਂ ਜਿੱਦਾਂ ਇਨਫੈਕਸ਼ਨ ਹੁੰਦੀ ਹੈ ਤੇ ਐਚ I we infection ਵੀ ਹੋ ਸਕਦੀ ਹੈ ਤੇ ਕੈਂਡੀਡਾ ਕੈਂਡੀਡਾ ਫੰਗਸ ਨਾਲ ਹੋ ਸਕਦੀ ਹੈ। ਤੇ ਫੰਗਸ ਦੀ ਟ੍ਰੀਟਮੈਂਟ ਫਲੂਕੋਨਾਜ਼ੋਲ ਤੇ ਐਚ I we test ਕਰ ਲਓ ਨਾਲ, ਤੇ ਇਹ ਜਿਹੜੀ ਕਰ ਲਓ ਐਂਡੋਸਕੋਪੀ ਤੇ ਬਾਇਓਪਸੀ ਕਰ ਲਓ, ਤਾਂ ਫਿਰ ਸਹੀ ਕਾਰਨ ਪਤਾ ਲੱਗ ਸਕੇ। ਵੀ ਪੇਸ਼ੈਂਟ ਹੋਵੇ ਤੇ ਉਹਨਾਂ 'ਚ ਕੈਂਡੀਡਾ ਹੋ ਜਾਂਦਾ, ਜਿਹਦੀ ਟ੍ਰੀਟਮੈਂਟ ਹੈਗੀ ਫਲੂਕੋਨਾਜ਼ੋਲ, ਜਾਂ ਹਰਪੀਸ ਸਿੰਪਲੈਕਸ ਵਾਇਰਸ ਹੋ ਜਾਂਦੀ ਹੈ ਤੇ ਉਹਨਾਂ ਵੀ ਉਹਦੀ ਟ੍ਰੀਟਮੈਂਟ ਹੈਗੀ ਆ ਐਸਾਈਕਲੋਵੀਰ ਜਾਂ ਗੈਨਸਾਈਕਲੋਵੀਰ, ਜਾਂ ਸੀ ਐਮ ਵੀ ਸਾਈਟੋਮੈਗਲੋ ਵਾਇਰਸ ਨਾਲ ਵੀ ਹੋ ਜਾਂਦੀ ਹੈ ਇਮਿਊਨੋ ਕੰਪਰੋਮਾਈਜ਼ ਪੇਸ਼ੈਂਟ ਦੇ ਵਿੱਚ, ਤੇ ਉਹਦੀ ਟ੍ਰੀਟਮੈਂਟ ਹੈਗੀ ਗੈਨਸਾਈਕਲੋਵੀਰ ਜਾਂ ਫੋਸਕਾਰਨੈਟ। ਜਾਂ ਐਚ I ਵੀ ਹੈਗਾ ਨਿਕਲੇ ਤਾਂ ਉਹ- ਉਹਦੀ ਟ੍ਰੀਟਮੈਂਟ ਸ਼ੁਰੂ ਕਰ ਦੇਣੀ ਚਾਹੀਦੀ ਹੈ। ਤੇ ਇਮਿਊਨੋ ਕੰਪਰੋਮਾਈਜ਼ ਪੇਸ਼ੈਂਟ ਨਹੀਂ ਹੈ ਤੇ ਇਹ ਉਹ ਹੋ ਸਕਦੀ ਹੈ ਵੀ ਕੈਂਡੀਡਾ ਵੀ ਹੋ ਸਕਦਾ ਜਾਂ ਅਲਕਲੀ ਪੀ ਲਿਆ ਜਾਂ ਕਾਸਟਿਕ ਪੀ ਲਿਆ ਤੇ ਉਹਦੀ ਟ੍ਰੀਟਮੈਂਟ ਸਪੋਰਟਿਵ ਹੈਗੀ ਹੈ, ਜਾਂ ਐਲਰਜੀ ਵਗੈਰਾ ਰਹਿੰਦੀ ਹੈ ਤੇ ਜ਼ਿਆਦਾ ਤੇ ਉਹਦੇ ਨਾਲ ਇਸ ਈਓਸਿਨੋਫਿਲਿਕ ਈਸੋਫੇਜਾਈਟਿਸ ਹੋ ਜਾਂਦੀ ਹੈ, ਤੇ ਉਹ ਵਾਰ ਵਾਰ ਜ਼ਿਆਦਾ ਐਲਰਜੀ ਰਹਿਣ ਨਾਲ ਉਹਦੀ ਟ੍ਰੀਟਮੈਂਟ ਤਾਂ ਏਰੋਸੋਲਾਈਜ਼ ਇਨਹੇਲਰ ਦੇਣੇ ਆ ਤੇ ਨਾਲ ਪ੍ਰੋਟੋਨ ਪੰਪ ਇਨਹਿਬਿਟਰ ਤੇ ਓਮੇਪ੍ਰਾਜ਼ੋਲ ਜਾਂ ਕੋਈ ਵੀ ਜ਼ੋਲ ਦੇ ਦਿਓ। ਜਿਹੜੀ ਪਹਿਲਾਂ ਈਸੋਫੇਜਾਈਟਿਸ ਹੈ, ਉਹ ਗੋਲੀਆਂ ਖਾਣ ਨਾਲ ਹੁੰਦੀ ਹੈ, ਉਹ ਸੁਕਰਾਲਫੇਟ ਦੇ ਦਿਓ, ਨਾਲ ਵਿਸਕਸ ਲਾਈਡੋਕੇਨ ਦੇ ਦਿਓ, ਜਿੱਦਾਂ ਡੋਕਸੀਸਾਈਕਲਿਨ ਖਾਣ ਨਾਲ ਜਾਂ ਬਾਈਫੋਸਫੋਨੇਟ ਨਾਲ, ਐਲੈਂਡਰੋਨੇਟ ਖਾਣ ਨਾਲ ਹੋ ਜਾਂਦੀ ਹੈ। ਨੈਪਰੋਕਸਨ ਜ਼ਿਆਦਾ ਖਾਣ ਨਾਲ ਵੀ, ਆਈਬੂਪ੍ਰੋਫਨ ਜ਼ਿਆਦਾ ਖਾਣ ਨਾਲ ਵੀ ਹੋ ਜਾਂਦੀ ਹੈ, ਆਇਰਨ ਨਾਲ ਵੀ ਹੋ ਜਾਂਦੀ ਹੈ, ਵਿਟਾਮਿਨ ਸੀ ਨਾਲ ਵੀ ਹੋ ਜਾਂਦੀ ਹੈ, ਜਾਂ ਪੋਟਾਸੀਅਮ ਜਾਂ ਕੁਇਨਾਈਨ ਖਾਣ ਨਾਲ ਵੀ ਹੋ ਜਾਂਦੀ ਹੈ। ਜ਼ਿਆਦਾ ਜ਼ੋਰ ਨਾਲ ਬਣਾਉਣ ਦੇ ਨਾਲ ਉਲਟੀ ਆਉਣ ਕਰਕੇ ਜ਼ੋਰ ਲੱਗਣ ਨਾਲ ਟੀਅਰ ਹੋ ਜਾਂਦਾ ਖਾਣਾ ਨਾਲੀ 'ਚ, ਤੇ ਉਹ ਪੂਰੀ ਤਰ੍ਹਾਂ ਨਹੀਂ ਫਟਦੀ ਤੇ ਉਹ ਅੱਧੀ ਅੱਧ ਵਿੱਚ ਅੱਧੀ ਫਟ ਜਾਂਦੀ ਹੈ। ਉਹਨੇ ਹੋਣਾ ਕੀ ਹੈ ਵੀ ਉਹ ਉਲਟੀ ਆਉਣੀ ਹੈ ਜ਼ੋਰ ਨਾਲ ਤੇ ਉਹ ਤੋਂ ਬਾਅਦ ਫਿਰ ਖੂਨ ਆਉਣਾ ਆਪਣਾ, ਉਹ ਖੂਨ ਮਤਲਬ ਕਿ ਦਰਦ ਨਹੀਂ ਹੋਣੀ ਉਹਦੀ, ਪੇਨਲੈਸ ਉਹ ਖੂਨ ਆ ਜਾਣਾ ਉਲਟੀ ਰਸਤੇ, ਤੇ ਉਹ ਹਿਸਟਰੀ ਤੋਂ ਪਤਾ ਲੱਗ ਜਾਣਾ। ਐਂਡੋਸਕੋਪੀ ਕਰ ਲਓ, ਉੱਪਰ ਐਂਡੋਸਕੋਪੀ, ਉਹਨਾਂ ਪਤਾ ਉਹਨਾਂ ਦਾ ਇਲਾਜ ਵੀ ਹੋ ਜਾਣਾ। ਤੇ ਜੇ ਜ਼ਿਆਦਾ ਖੂਨ ਆਉਂਦਾ ਤੇ ਆਪਣੇ ਆਪ ਹੀ ਠੀਕ ਹੋ ਜਾਂਦਾ, ਤੇ ਜੇ ਜ਼ਿਆਦਾ ਖਰਾਬ ਹੈ ਕੰਮ ਤਾਂ ਐਂਡੋਸਕੋਪੀ ਕਰਕੇ ਕੋਟਰਾਈਜ਼ ਕਰ ਦਿਓ।
ਸਕਲੇਰੋਡਰਮਾ ਜਿਹਨੂੰ ਕਹਿੰਦੇ ਆ, ਆਟੋਇਮਿਊਨ ਡਿਸਆਰਡਰ ਹੁੰਦੀ ਹੈ, ਮਲਟੀ ਆਰਗਨ ਉਹਨਾਂ ਸਾਰੀ ਬਹੁਤ ਤਕਲੀਫਾਂ ਆਉਂਦੀਆਂ ਹੁੰਦੀਆਂ। ਕੋਲੇਜਨ ਨਾ ਹੁੰਦਾ ਅਤੇ ਕਿਡਨੀ ਫੇਲ ਹੋ ਜਾਂਦੀਆਂ ਅਤੇ ਜੋੜਾਂ 'ਚ ਦਰਦ ਹੋ ਗਈ ਅਤੇ ਚਮੜੀ ਸਖਤ ਹੋ ਜਾਂਦੀ ਹੈ ਅਤੇ ਉਹਦੀਆਂ ਨਿਸ਼ਾਨੀਆਂ ਨਹੀਂ ਹੁੰਦੀਆਂ, ਉਹ ਹੋਣਗੀਆਂ ਅਤੇ ਨਾਲ ਰਿਫਲਕਸ ਵੀ ਹੋਣੀ ਆ, ਐਸਿਡ ਜ਼ਿਆਦਾ ਬਣਨਾ। ਅਤੇ ਟ੍ਰੀਟਮੈਂਟ ਉਹਦੀ ਪਤਾ ਕਿੱਦਾਂ ਲਾਉਣਾ? ਤਾਂ ਮੈਨੋਮੀਟਰੀ ਕਰਕੇ ਪਤਾ ਲੱਗਣਾ। ਇਹ ਸਾਰੇ ਸਾਹਮਣੇ ਸਮਰ ਅਪ ਕਰਦੇ ਹਾਂ। ਐਕਲੇਜੀਆ ਅਤੇ ਸੋਲਿਡ ਅਤੇ ਲਿਕੁਇਡ ਦੋਨਾਂ ਤੋਂ ਹੋ ਗਈ। ਖਾਣਾ ਥੱਲੇ ਜਾਣ ਨੂੰ ਮੂੰਹ 'ਚੋਂ ਮੁਸ਼ਕ ਆਊਗਾ। ਅਤੇ ਚੈਸਟੀ ਰਿੰਗ ਸੋਲਿਡ ਨੂੰ ਡਿਸਫੇਜੀਆ ਦਿੱਕਤ ਆਉਣੀ ਹੈ। ਪਲਮਰ ਮੈਨਸਨ ਸਿੰਡਰੋਮ ਸੋਲਿਡ ਨੂੰ ਦਿੱਕਤ ਆਉਣੀ ਹੈ ਲੰਘਾਉਣ 'ਚ। ਜ਼ੈਂਕਰ ਡਾਇਵਰਟੀਕੁਲਮ ਸੋਲਿਡ ਨੂੰ ਲੰਘਾਉਣ 'ਚ ਦਿੱਕਤ ਆਉਣੀ ਹੈ। ਅਤੇ ਦੂਜੀ ਨਿਸ਼ਾਨੀ ਇਹਦੀ ਹੈ ਵੀ ਉਹ ਖਾਣਾ 'ਚੋਂ ਬਹੁਤ ਜ਼ਿਆਦਾ ਮੁਸ਼ਕ ਆਉਣਾ, ਅਤੇ ਉਹਨਾਂ ਜ਼ਿਆਦਾ ਐਕਲੇਜੀਆ ਨਹੀਂ ਆਉਂਦਾ ਜਿੰਨਾ ਡਾਇਵਰਟੀਕੁਲਮ 'ਚੋਂ ਆਉਣਾ। ਅਤੇ ਈਸੋਫੇਜੀਅਲ ਕੈਂਸਰ ਤੋਂ ਸੋਲਿਡ ਨੂੰ ਡਿਸਫੇਜੀਆ ਹੁੰਦਾ ਅਤੇ ਨਾਲ ਭਾਰ ਘਟਣਾ ਅਤੇ ਅਨੀਮੀਆ ਹੋਣਾ ਅਤੇ ਜ਼ਿਆਦਾ ਦੇਰ ਤੋਂ ਤਕਲੀਫ ਹੋਊਗੀ। ਜਾਂ ਈਸੋਫੇਜਾਈਟਿਸ ਉਹਦੇ ਵਿੱਚ ਹੀ ਹੋਣੀ ਹੈ ਅਤੇ ਬਾਕੀਆਂ ਦੇ ਨਾਲ ਦਰਦ ਨਹੀਂ ਹੋਣੀ ਅਤੇ ਉਹਦਾ ਡਿਸਫੇਜੀਆ ਹੋਊਗਾ। ਅਤੇ ਜ਼ਿਆਦਾ ਖਿਆਲ ਰੱਖਣਾ ਵੀ ਭਾਰ ਨਾ ਘਟੇ। ਜੇ ਭਾਰ ਘਟਿਆ ਤਾਂ ਉਹਨੂੰ ਜ਼ਿਆਦਾ ਸੀਰੀਅਸ ਨਹੀਂ ਲੈਣਾ ਅਤੇ ਛੇਤੀ ਤੋਂ ਛੇਤੀ ਟੈਸਟ ਕਰਾਉਣਾ ਅਤੇ ਪਤਾ ਲਾਉਣਾ। ਅਤੇ ਉਹ ਕਿਸ ਤਰ੍ਹਾਂ ਦਾ ਤਾਂ ਉਹਦੀ ਅਲਟਰਾਸਾਊਂਡ ਕਰਾ ਲਓ ਫਟਾਫਟ ਹੀ ਅਤੇ ਉਹਦੀ ਸਟਿਚਿੰਗ ਕਰ ਲਓ ਅਤੇ ਸੀਟੀ ਚੈਸਟ ਕਰ ਲਓ ਅਤੇ ਨਾਲ ਪੈਟ ਸਕੈਨ ਕਰ ਲਓ ਅਤੇ ਉਹਦੀ ਚੀਜ਼ ਪਤਾ ਲੱਗ ਜਾਏਗੀ। ਅਤੇ ਫਾਈਵ ਫਲੋਰੋਯੂਰੈਸਿਲ ਕੀਮੋਥੈਰੇਪੀ ਉਹਦੇ ਨਾਲ ਠੀਕ ਹੋ ਜਾਣਾ, ਜਾਂ ਫਿਰ ਰਿਸੈਕਸ਼ਨ ਕਰ ਦਿਓ। ਜੇ ਨਹੀਂ ਨਹੀਂ ਹੁੰਦਾ ਰਿਸੈਕਸ਼ਨ ਤਾਂ ਟ੍ਰੀਟਮੈਂਟ ਕਰ ਲਓ ਫਾਈਵ ਫਲੋਰੋਯੂਰੈਸਿਲ। ਬਿਨਾਂ ਕੁਛ ਬਿਨਾਂ ਸਿੰਪਟਮ ਨਾਲ ਜਿਹੜਾ ਯਕਦਮ ਖਾਣਾ ਖਾਣਾ ਬੰਦ ਹੁੰਦਾ ਅਤੇ ਨਾਲ ਦਰਦ ਵੀ ਹੁੰਦੀ ਹੈ, ਅਤੇ ਉਹ ਜ਼ਿਆਦਾ ਹੋਊਗਾ ਸਪੈਜ਼ਮ ਜਾਂ ਫਿਰ ਈਸੋਫੇਜਾਈਟਿਸ ਹੋਊਗੀ, ਇਨਫਲੇਮੇਸ਼ਨ, ਅਤੇ ਉਹ ਜ਼ਿਆਦਾ ਖਤਰਨਾਕ ਨਹੀਂ ਹੁੰਦਾ ਅਤੇ ਉਹਦੇ ਕੈਲਸ਼ੀਅਮ ਚੈਨਲ ਬਲੋਕਰ ਦੇ ਦਿਓ, ਦਵਾਈ ਦੇ ਨਾਲ ਹੀ ਠੀਕ ਹੋ ਜਾਣਾ। ਬੰਦ ਕਰਦੇ ਹਾਂ। ਜੈ ਭੀਮ, ਸਲਾਮ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।